ਫਗਵਾੜਾ ਦੇ ਗੁਰੂ ਹਰਗੋਬਿੰਦ ਨਗਰ ਵਿਖੇ ਸਥਿਤ ਚੌਪਾਟੀ ਵਿਖੇ ਪਹੁੰਚੀ ਨਗਰ ਨਿਗਮ ਦੀ ਟੀਮ। ਚੌਪਾਟੀ ਅੰਦਰ ਖੋਖਾ ਲਗਾ ਕੇ ਕੀਤਾ ਨਜਾਇਜ਼ ਕਬਜ਼ਾ ਹਟਵਾਇਆ। ਨਗਰ ਨਿਗਮ ਦੀ ਟੀਮ ਅਤੇ ਖੋਖਾ ਮਾਲਕ ਵਿਚਕਾਰ ਹੋਈ ਖੂਬ ਗਰਮਾ ਗਰਮੀ, ਦੇਖੋ ਤਸਵੀਰਾਂ।
ਮੈਂ ਮਰ ਜਾਣਾ ਇੱਥੇ ਹੀ, ਮੈਂ ਸਰ ਸੁਰ ਪਾੜ ਲੈਣਾ, ਮੈਂ ਦਿਮਾਗ ਨਾ ਖਰਾਬ ਕਰੋ।
ਮਰ ਜਾ, ਮਰ ਜਾ।
ਨਹੀਂ ਹੋਣਾ ਮੈਂ।
ਹੈਲੋ, ਕੈਮਰਾ ਕੂਮਰਾ ਬੰਦ ਕਰ ਲੈ। ਹੈਲੋ।
ਭਾਜੀ, ਮੈਂ ਹਟਾਣ ਲੱਗਾ, ਭਾਜੀ, ਮੈਂ ਹਟਾਣ ਲੱਗਾ ਵੀਰੇ, ਮੈਂ ਹਟਾਣ ਲੱਗਾ, ਰੁਕ ਜਾਓ ਯਾਰ, 2 ਮਿੰਟ, 2 ਮਿੰਟ ਰੁਕੋ ਸਹੀ ਯਾਰ।
ਉਹ ਕਹਿੰਦਾ ਸੀ ਕਾਰਪੋਰੇਸ਼ਨ ਨਾਲ ਗੱਲ ਕਰ ਲੈਂਦੇ, ਤੁਸੀਂ ਗੱਲ ਵੀ ਨਹੀਂ ਕਰਦੇ। ਉਹਨਾਂ ਨੂੰ ਫੋਨ ਕੀਤਾ, ਕਹਿੰਦੇ ਜੀ ਅਸੀਂ ਤੁਹਾਨੂੰ ਮੰਗਲਵਾਰ ਮਿਲਾਂਗੇ। ਉਹਨਾਂ ਦੀ ਵਾਈਫ ਬਿਮਾਰ ਸੀਗੀ ਜੀ। ਅਸੀਂ ਕਿਹਾ ਠੀਕ ਆ ਜੀ, ਤੁਹਾਨੂੰ ਮੰਗਲਵਾਰ ਮਿਲ ਲੈਂਦੇ ਆ। ਆ ਸਰਦਾਰ ਜੀ ਖੜੇ ਆ ਨਾਲ, ਸਾਹਿਬ ਜੀ ਖੜੇ ਆ, ਇਹਨਾਂ ਨਾਲ ਵੀ ਗੱਲ ਕੀਤੀ ਸੀ ਕੱਲ ਮਿਲ ਕੇ। ਇਹਨਾਂ ਨੂੰ ਪੁੱਛੋ, ਇਹ ਵੀ ਕਹਿੰਦੇ ਸੀਗੇ ਜੀ ਮੰਗਲਵਾਰ ਆਣਗੇ, ਉਹ ਮੰਗਲਵਾਰ ਮਿਲ ਕੇ ਗੱਲ ਕਰ ਲਵਾਂਗੇ ਜੀ। ਜਾਂ ਤਾਂ ਦੱਸੋ ਅਸੀਂ ਇੱਥੇ ਕੋਈ ਦੋ ਨੰਬਰ ਦਾ ਕੰਮ ਕਰਦੇ ਆ, ਕੁਝ ਗਲਤ ਵੇਚਦੇ ਆ, ਦੱਸੋ ਤਾਂ ਸਹੀ। ਕੋਈ ਦੱਸੋ ਗਲਤ ਵੇਚਦੇ ਹੋਈਏ।
ਕੀ ਮਾਮਲਾ ਵਾ ਜੀ?
ਇਹ ਸਰ ਨਗਰ ਨਿਗਮ ਦੇ ਵਿੱਚ ਦੇਖੋ, ਕੱਲਾ ਗੁੰਡਾਗਰਦੀ ਮੇਰੇ ਤੇ ਹੈ। ਮੈਂ ਹੈਂਡੀਕੈਪ ਬੰਦਾ, ਸਾਰੇ ਪਾਸੇ ਇੰਨੀਆਂ ਸਾਰੀਆਂ ਰੇੜੀਆਂ ਲੱਗੀਆਂ ਪਈਆਂ, ਹੋਰ ਕਿਸੇ ਪਾਸੇ ਕੋਈ ਕਾਰਵਾਈ ਨਹੀਂ, ਸਿਰਫ ਮੇਰੇ ਤੇ ਕਾਰਵਾਈ ਕੀਤੀ ਜਾਂਦੀ ਹੈ। ਨਗਰ ਨਿਗਮ ਸਿਰਫ 2005 ਦਾ ਲੱਗਿਆ ਜੀ, 2005 ਦਾ ਲੱਗੇਗਾ।
ਪਹਿਲੇ ਪਿਆ ਕਿ ਹੁਣ ਨੰਬਰ?
ਸਾਰੇ ਪਾਸੇ ਦੇਖ ਲਓ ਕਿੰਨੀਆਂ ਲੱਗੇ ਆ।
ਕੀ ਕੰਮ?
ਹੋਰ ਇੰਨੇ ਏਡੇ ਵੱਡੇ ਕਬਜ਼ੇ, ਸਾਰੇ ਪਾਸੇ ਕਬਜ਼ੇ ਹੈਗੇ, ਜੋ ਕਿਸੇ ਨੂੰ ਨਹੀਂ ਦਿਖਦਾ, ਸਿਰਫ ਮੇਰਾ ਦਿਖਦਾ ਪਿਆ ਹੈਗਾ।
ਬ੍ਰਦਰ, ਕੰਮ ਕੀ ਕਰਦੇ ਚ?
ਮੈਂ ਗੁਬਾਰਿਆਂ ਦਾ ਕੰਮ ਕਰਦਾ ਜੀ, ਖਿਡੌਣੇ ਦਾ ਕੰਮ ਕਰਦਾ।
ਅੱਛਾ, 2005 ਤੋਂ ਬੈਠਾ ਹੋ?
ਹਾਂਜੀ, 2005 ਦੇ ਬੈਠੇ ਹਾਂ।
ਤੇ ਉਸ ਤੋਂ ਬਾਅਦ ਕਿਸੇ ਨੇ ਕੋਈ ਆਣ ਕੇ ਤੁਹਾਨੂੰ ਗੱਲਬਾਤ?
ਕੋਈ ਕਿਸੇ ਨੇ ਪਰੇਸ਼ਾਨ ਨਹੀਂ ਕੀਤਾ, ਕੋਈ ਕਿਸੇ ਨੇ। ਹੁਣ ਪਤਾ ਨਹੀਂ ਕੀ ਚੱਕਰ ਜਿਹੜਾ ਮੇਰੇ ਤੋਂ ਗੁੰਡਾਗਰਦੀ ਇਕੱਲੇ ਤੇ ਕੀਤੀ ਜਾਂਦੀ ਆ।
ਕੀ ਉਹਦੀ ਕੋਈ
ਹੋਰ ਪਾਸੇ ਕਬਜ਼ੇ ਇੰਨੇ ਕਿ ਸਾਰੇ ਚੱਕੇ ਜਾਣ, ਮੈਂ ਆਪੇ ਚੱਕ ਲੂੰਗਾ।
ਇਹਦੀ ਕੋਈ ਫੀਸ ਵਗੈਰਾ ਭਰਦੇ ਸੀ ਤੁਸੀਂ?
ਸਾਰੀ ਕਮੇਟੀ ਦੀ ਫੀਸ ਭਰਦੇ ਜੀ।
ਕਿੰਨੇ ਚਿਰਾਂ ਤੋਂ?
5 ਸਾਲ ਤੋਂ ਭਰਦੇ ਜੀ।
ਹੁਣ ਕੀ ਅੱਜ ਕੀ ਫੇਰ ਕਹਿ ਰਹੇ ਤੁਹਾਨੂੰ?
ਪਤਾ ਨਹੀਂ ਕੀ ਕੀ ਚੱਕਰ, ਕਹਿੰਦੇ ਖੋਖਾ ਚੱਕੋ, ਅਚਾਨਕ ਆ ਗਏ। ਹੋਰ ਪਾਸੇ ਸਾਰੇ ਕਬਜ਼ੇ ਚੁਕਾ ਦਿਓ, ਅਸੀਂ ਵੀ ਚੱਕ ਲੈਣੇ।
ਪਤਾ ਬਹੁਤ ਪੁਰਾਣਾ ਹੈ।
ਹਾਂਜੀ।
ਡੈਡੀ ਵੀ ਇੱਥੇ ਬਹਿੰਦਾ ਹੁੰਦਾ।
ਹਾਂਜੀ, ਸਾਰੇ।
ਸਰ, ਇਹ ਇੱਕ ਇੱਥੇ ਰੇਹੜੀ ਲੱਗਦੀ ਸੀ ਗੁਬਾਰਿਆਂ ਦੀ, ਉਹਨਾਂ ਨੇ ਪੱਕਾ ਖੋਖਾ ਲਾ ਲਿਆ ਸੀਗਾ ਇੱਥੇ। ਇਹ ਕੰਪਲੇਂਟ ਆਨਲਾਈਨ ਸੀਐਮ ਪੋਰਟਲ ਤੇ ਕਿਸੇ ਨੇ ਕੀਤੀ ਹੋਈ ਸੀਗੀ, ਬਾਰ-ਬਾਰ ਕੰਪਲੇਂਟ ਹੋ ਰਹੀ ਸੀ ਇਹਦੀ ਖੋਖੇ ਦੀ। ਇੱਕ ਇੱਥੇ ਨਵੀਂ ਰੇਹੜੀ ਲੱਗ ਗਈ ਸੀ, ਉਹਦੀ ਕੰਪਲੇਂਟ ਹੋ ਰਹੀ ਸੀ। ਉਹ ਹਟਾਉਣ ਵਾਸਤੇ ਅਸੀਂ ਆਏ ਸੀ।
ਅੱਛਾ, ਚੱਕ ਲਿਆ ਉਹਨਾਂ ਨੇ ਜੀ ਹੁਣ?
ਹਾਂਜੀ, ਉਹ ਹਟਵਾ ਦਿੱਤਾ ਜੀ।
ਤੇ ਜਿਹੜੇ ਬਾਕੀ ਵਿੱਚ ਹੋਰ ਗੱਭੇ ਵੀ ਹੈਗੀਆਂ ਥੋੜੀਆਂ ਜਿਹੜੀਆਂ?
ਮੈਂ ਇੱਕ ਆਹ ਸਾਹਮਣੇ ਸ਼ੈੱਡ ਆ ਜੀ ਲੱਗਾ ਹੋਇਆ, ਉਹਨਾਂ ਨੂੰ ਕਹਿ ਦਿੱਤਾ ਵੀ ਇਹਨੂੰ ਹਟਾ ਲਓ। ਉਹਨਾਂ ਨੂੰ ਟਾਈਮ ਦੇ ਦਿੱਤਾ ਹਫਤੇ ਦਾ ਵੀ ਇਹਨੂੰ ਹਟਾ ਕੇ ਸਾਈਡ ਤੇ ਕਿਤੇ ਲਗਾ ਲਓ, ਸੈਂਟਰ 'ਚ ਨਾ ਲਗਾਓ, ਕਿਉਂਕਿ ਇੱਥੇ ਗੱਡੀਆਂ ਦੀ ਸੈਂਟਰ ਦੇ ਵਿੱਚ ਜਿਹੜੀ ਹੈ ਗੱਡੀਆਂ ਦੀ ਪਾਰਕਿੰਗ ਛੱਡੀ ਗਈ ਸੀਗੀ, ਨਾ ਕਿ ਇੱਥੇ ਰੇਹੜੀ ਲਗਾਉਣ ਵਾਸਤੇ ਸੀ। ਇਹ ਚੌਪਾਟੀ ਹੈ, ਚੌਪਾਟੀ ਦੇ ਵਿੱਚ ਇਹ ਹੁੰਦਾ ਵੀ ਸਾਈਡਾਂ ਤੇ ਤੁਸੀਂ ਆਪਣਾ ਕਾਰੋਬਾਰ ਕਰ ਲਓ, ਸੈਂਟਰ 'ਚ ਜਿਹੜੀ ਪਬਲਿਕ ਆਉਂਦੀ ਆ ਉਹ ਆਪਣੀਆਂ ਗੱਡੀਆਂ, ਸਕੂਟਰ, ਮੋਟਰਸਾਈਕਲ ਖੜਾ ਕਰਕੇ ਤੁਹਾਡੇ ਕੋਲ ਆਉਣ ਗਾਹਕ ਤੁਹਾਡੇ, ਉਹਨਾਂ ਨੂੰ ਵੀ ਕਨਵੀਨੀਅੰਟ ਰਵੇ, ਤੁਹਾਨੂੰ ਵੀ ਕਨਵੀਨੀਅੰਟ ਰਵੇ।
ਜਿਸ ਤਰ੍ਹਾਂ
ਲੋਕਾਂ ਵੱਲੋਂ ਸੜਕਾਂ ਤੇ ਕਬਜ਼ੇ ਕੀਤੇ ਜਾ ਰਹੇ, ਕੀ ਕਹਿਣਾ ਚਾਹੁੰਦੇ ਲੋਕ?
ਭਾਜੀ, ਇਹ ਤਾਂ ਦੇਖੋ ਇੱਕ ਮਾਨਸਿਕਤਾ ਹੀ ਬਣ ਚੁੱਕੀ ਹੈ ਲੋਕਾਂ ਦੀ।
ਤੁਸੀਂ ਮੇਰੇ ਨਾਲ ਚੱਲੋ, ਮੈਂ ਹੁਣ ਕਾਰਵਾਈ ਕਰਾਂਗਾ। ਵਿਦਇਨ 15 ਮਿੰਟਸ ਮੇਰੇ ਉੱਥੋਂ ਨਿਕਲਣ ਦੀ ਦੇਰ ਆ, ਫਿਰ ਉਸੇ ਤਰ੍ਹਾਂ ਉੱਥੇ ਕਬਜ਼ੇ ਹੋ ਜਾਣੇ ਆ।
ਤੇ ਇੱਕ ਰੇਹੜੀ ਤੁਸੀਂ ਕਬਜ਼ੇ 'ਚ ਲਈ ਹੈ, ਲੈ ਕੇ ਗਏ ਆ ਟਰਾਲੀ ਨਾਲ ਤੁਹਾਡੇ, ਉਹ ਕਿਹਨਾਂ ਦੀ, ਉਹ ਕਲੀਅਰ ਹੋਇਆ ਕੁਛ?
ਹਾਂਜੀ, ਉਹ ਹਾਲੇ ਨਹੀਂ ਪਤਾ ਜੀ, ਜਿਹਦੀ ਹੋਏਗੀ ਪ੍ਰਧਾਨ ਜੀ ਨੂੰ ਕਹਿਤਾ ਇੱਥੇ ਦੇ, ਉਹ ਉੱਥੇ ਭੇਜ ਦੇਣਗੇ।
ਕੀ ਕਾਰਵਾਈ ਕੀਤੀ ਜਾਏਗੀ ਉਹਨਾਂ ਤੇ?
ਤੇ ਬਈ ਜੇ ਦੁਬਾਰਾ ਫੇਰ ਇਹ ਕਬਜ਼ੇ ਕਰਦੇ ਤਾਂ ਫੇਰ ਕੀ ਕਾਰਵਾਈ ਆ?
ਇਹ ਤਾਂ ਫਿਰ ਜ਼ਬਤ ਹੀ ਕਰਾਂਗੇ ਜੀ, ਫਿਰ ਤਾਂ ਉਸ ਤੋਂ ਬਾਅਦ ਜੋ ਸਾਨੂੰ ਉੱਪਰੋਂ ਆਰਡਰ ਆਣਗੇ ਉਹਦੇ ਅਕੋਰਡਿੰਗ ਕਾਰਵਾਈ ਕਰਾਂਗੇ।
ਤੇ ਤੁਹਾਡੇ ਵੱਲੋਂ ਹੁਣ ਰੂਟੀਨ ਚੈਕਿੰਗ ਹੋਏਗੀ ਇਦਾਂ ਹੀ ਕਿ?
ਬ੍ਰਦਰ, ਮੈਂ ਤਾਂ ਦੇਖੋ, ਮੈਨੂੰ ਤਾਂ ਟੈਂਪਰੇਰੀ ਭੇਜਿਆ ਗਿਆ, ਮੈਂ ਤਹਿਬਜ਼ਾਰੀ ਇੰਸਪੈਕਟਰ ਨਹੀਂ ਹੈਗਾ, ਮੈਂ ਸੈਨੇਟਰੀ ਇੰਸਪੈਕਟਰ ਹਾਂ।
ਠੀਕ ਹੈ ਜੀ। ਠੀਕ ਠੀਕ ਹੈ ਜੀ।
ਮੈਨੂੰ ਤਾਂ ਮੇਰੇ ਕਮਿਸ਼ਨਰ ਮੈਮ ਵੱਲੋਂ ਆਰਡਰ ਕੀਤੇ ਗਏ
ਕੀ
ਠੀਕ ਹੈ ਜੀ।
ਕੀ
ਕਿ ਤੁਸੀਂ ਨਾਲ ਜਾਣਾ, ਕਾਰਵਾਈ ਕਰਕੇ ਆਣੀ ਹੈ, ਤਾਂ ਮੈਂ ਕਰ ਦਿੱਤੀ।
ਕੀ ਨਾਮ ਤੁਹਾਡਾ, ਸ਼ੁਭ ਨਾਮ ਜੀ?
ਮੇਰਾ ਨਾਮ ਹਿਤੇਸ਼ ਕੁਮਾਰ ਸ਼ਰਮਾ ਹੈ।
ਤੇ ਨਾਲ ਤੁਹਾਡੇ ਇੰਸਪੈਕਟਰ ਸਾਹਿਬ ਕੌਣ ਸੀ?
ਉਹ ਤਰਨਪਾਲ ਹੈ ਜੀ, ਬਿਲਡਿੰਗ ਇੰਸਪੈਕਟਰ ਹੈ ਉਹ।
Thank you.